ਕੇਂਦਰ ਸਰਕਾਰ ਵੱਲੋਂ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਅ, ਪਿੰਡਾਂ ਦੇ ਵਿੱਚ ਖਾਸ ਕਰਕੇ ਜਿਨ੍ਹਾਂ ਲੋਕਾਂ ਦੇ ਘਰ ਕੱਚੇ ਨੇ, ਗਾਡਰ ਬਾਲਿਆਂ ਤੇ ਨੇ ਅ, ਜਾਂ ਜਿਨ੍ਹਾਂ ਦੇ ਕੋਲ ਘਰ ਨਹੀਂ ਹੈਗੇ, ਉਹਨਾਂ ਵਾਸਤੇ ਪੱਕੇ ਘਰ ਬਣਾ ਕੇ ਦਿੱਤੇ ਜਾਂਦੇ ਨੇ। ਤੇ ਪਿੱਛੇ ਜੇ ਵੀ ਪੋਰਟਲ ਖੋਲ੍ਹਿਆ ਗਿਆ ਸੀ ਉਹਦੀ ਰਜਿਸਟ੍ਰੇਸ਼ਨ ਵਾਸਤੇ, ਜਿਹਦੀ ਅ, ਤਰੀਕ ਇਕੱਤੀ ਮਾਰਚ ਤੱਕ ਰੱਖੀ ਗਈ ਸੀ। ਤੇ ਮੈਂ ਬੜਾ ਧੰਨਵਾਦੀ ਹਾਂ ਕੇਂਦਰ ਸਰਕਾਰ ਦਾ ਕਿ ਉਹਨਾਂ ਵੱਲੋਂ ਇਹ ਤਰੀਕ ਵਧਾਈ ਗਈ ਹੈ। ਤੇ ਹੁਣ ਜੋ ਕੋਈ ਵੀ ਪਿੰਡਾਂ ਦੇ ਵਿੱਚ ਜਿਨ੍ਹਾਂ ਕੋਲ ਕੱਚਾ ਘਰ ਹੈ, ਜਿਹੜੇ ਲੋੜਵੰਦ ਨੇ, ਜਿਨ੍ਹਾਂ ਕੋਲ ਮਕਾਨ ਨਹੀਂ ਹੈ ਰਹਿਣ ਨੂੰ, ਉਹਨਾਂ ਵਾਸਤੇ ਜੋ ਉਹ ਆਨਲਾਈਨ ਆਵੇਦਨ ਕਰ ਸਕਦੇ ਆ, ਤੀਹ ਅਪ੍ਰੈਲ ਦੀ ਲਾਸਟ ਤਰੀਕ ਰੱਖੀ ਗਈ ਹੈ। ਤੇ ਇਹ ਤਰੀਕ ਤਾਂ ਕਰਕੇ ਵਧਾਉਣੀ ਪਈ ਕਿਉਂਕਿ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਦੇ ਚੱਲਦਿਆਂ ਜਿਹੜੇ ਪੰਚਾਇਤਾਂ ਨੇ, ਬਹੁਤ ਸਾਰੀਆਂ ਪੰਚਾਇਤਾਂ ਨੇ, ਕੁਝ ਪੰਚਾਇਤਾਂ ਠੀਕ ਵੀ ਨੇ, ਬਹੁਤ ਸਾਰੀਆਂ ਪੰਚਾਇਤਾਂ ਵਿਤਕਰਾ ਕਰ ਰਹੀਆਂ ਨੇ। ਘਰਾਂ ਨੂੰ ਜਿਨ੍ਹਾਂ ਨੂੰ ਅਸਲ ਦੇ ਵਿੱਚ ਲੋੜ ਹੈ ਉਹਨਾਂ ਨੂੰ ਛੱਡਿਆ ਜਾ ਰਿਹਾ, ਕਿਉਂਕਿ ਅ, ਪਿੱਛੇ ਜਿਹੜੀਆਂ ਚੋਣਾਂ ਹੋਈਆਂ ਸੀ ਉੱਥੇ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਜਾਂ ਕਿਸੇ ਜੋ ਵਿਰੋਧੀ ਧਿਰ ਦਾ ਜੋ ਕੋਈ ਸਰਪੰਚ ਸੀ ਜਾਂ ਕੋਈ ਮੈਂਬਰ ਸੀ, ਉਹਦੇ ਨਾਲ ਉਹ ਪਰਿਵਾਰ ਖੜਾ ਸੀ। ਤਾਂ ਮੈਂ ਪੰਚਾਇਤਾਂ ਨੂੰ ਵੀ ਇੱਕ ਵਾਰ ਫੇਰ ਤੋਂ ਬੇਨਤੀ ਕਰੂੰਗਾ ਕਿ ਹੁਣ ਹੋਰ ਆਪਾਂ ਨੂੰ ਮੌਕਾ ਮਿਲ ਚੁੱਕਿਆ, ਤੀਹ ਅਪ੍ਰੈਲ ਤੱਕ ਆਪਾਂ ਇਹਨਾਂ ਦੀ ਆਨਲਾਈਨ ਰਜਿਸਟ੍ਰੇਸ਼ਨ ਕਰ ਸਕਦੇ ਹਾਂ ਤੇ ਤੁਸੀਂ ਸਾਰਿਆਂ ਦੀ ਰਜਿਸਟ੍ਰੇਸ਼ਨ ਕਰੋ। ਇਸ ਤੋਂ ਇਲਾਵਾ ਅਗਰ ਫੇਰ ਵੀ ਕੋਈ ਤੁਹਾਡੇ ਨਾਲ ਵਿਤਕਰਾ ਕਰ ਰਿਹਾ ਹੈ, ਕੋਈ ਭੇਦਭਾਵ ਕਰ ਰਿਹਾ ਹੈ, ਤਾਂ ਮੇਰੀ ਜਿਹੜੇ ਇਹ ਪਰਿਵਾਰ ਨੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਸਾਡੇ ਨਾਲ ਸੰਪਰਕ ਕਰੋ, ਤਾਂ ਅਸੀਂ ਖੁਦ ਆ ਕੇ ਜਾਂ ਕੋਈ ਸਾਡਾ ਨੁਮਾਇੰਦਾ ਆ ਕੇ ਖਾਸ ਕਰਕੇ ਧੂਰੀ ਹਲਕੇ ਦੇ ਵਿੱਚ ਕਰੇਗਾ, ਅ, ਜੋ ਮੇਰੇ ਵੱਲੋਂ ਜੋ ਨੰਬਰ ਦਿੱਤਾ ਜਾਊਗਾ ਉਹਦੇ ਤੇ। ਤੇ ਬਾਕੀ ਜੋ ਵੀ ਤੁਹਾਡੇ ਕੋਲ ਭਾਰਤੀ ਜਨਤਾ ਪਾਰਟੀ ਦੇ ਕੋਈ ਨੁਮਾਇੰਦੇ ਨੇ, ਕੋਈ ਇਲੈਕਸ਼ਨ ਲੜਿਆ ਜਾਂ ਕੋਈ ਅ, ਮੰਡਲ ਪ੍ਰਧਾਨ ਸਾਹਿਬਾਨ ਨੇ, ਜ਼ਿਲ੍ਹਾ ਪ੍ਰਧਾਨ ਸਾਹਿਬਾਨ ਨੇ ਜਾਂ ਕੋਈ ਹੋਰ ਸਟੇਟ ਲੈਵਲ ਦੇ ਅਹੁਦੇਦਾਰ ਤੁਹਾਡੇ ਆਸ-ਪਾਸ ਰਹਿੰਦੇ ਆ, ਤਾਂ ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜੇ ਕੋਈ ਭੇਦਭਾਵ ਪੰਚਾਇਤਾਂ ਵੱਲੋਂ ਜਾਂ ਜਿਹੜੇ ਅ, ਲੋਕ ਇਸ ਕੰਮ ਦੇ ਵਿੱਚ ਲੱਗੇ ਆ ਉਹ ਕੀਤਾ ਜਾਂਦਾ ਤੁਹਾਡੇ ਨਾਲ, ਤੁਸੀਂ ਅ, ਸੱਚ ਵਿੱਚ ਹੀ ਲੋੜਵੰਦ ਹੋ, ਤੁਹਾਨੂੰ ਘਰ ਚਾਹੀਦਾ ਹੈ, ਕੱਚਾ ਮਕਾਨ ਹੈ ਤੁਹਾਡੇ ਕੋਲ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਮੈਂ ਇੱਕ ਵਾਰ ਫੇਰ ਤੋਂ ਕੇਂਦਰ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਅ, ਇੱਕ ਮਹੀਨੇ ਦਾ ਹੋਰ ਸਮਾਂ ਦੇ ਦਿੱਤਾ ਹੈ ਤੇ ਤੁਸੀਂ ਇਹਦਾ ਲਾਭ ਉਠਾਓ। ਤੇ ਵੱਧ ਤੋਂ ਵੱਧ ਮੈਂ ਪੰਚਾਇਤਾਂ ਨੂੰ ਇੱਕ ਵਾਰ ਫੇਰ ਤੋਂ ਅਪੀਲ ਕਰਦਾ, ਕਿਸੇ ਨਾਲ ਭੇਦਭਾਵ ਨਾ ਕਰੋ। ਅਗਰ ਕੋਈ ਸੱਚਮੁੱਚ ਦੇ ਵਿੱਚ ਲੋੜਵੰਦ ਹੈ ਤਾਂ ਹੋ ਸਕਦਾ ਹੈ ਤੁਸੀਂ ਉਹਦੀ ਮਦਦ ਕਰੋਗੇ ਤਾਂ ਅਗਲੀ ਵਾਰ ਤੁਹਾਡੇ ਨਾਲ ਖੜੇ। ਬਹੁਤ ਬਹੁਤ ਧੰਨਵਾਦ।